ਪੂਰੇ ਮੋਰਚੇ ਦੇ ਵਿੱਚ ਸਭ ਨੇ ਇਸ ਚੀਜ਼ ਦਾ ਦਰਦ ਮਨਾਇਆ ਕਿ ਉਹ ਦੋ ਭੈਣਾਂ ਦਾ ਭਾਈ ਜਿਹੜਾ ਉਹ ਤੁਰ ਗਿਆ ਉਹ।
ਆਹ ਮੁੰਡਾ ਛੋਟੀ ਉਮਰ ਸ਼ਹੀਦ ਹੋਇਆ ਇਸੇ ਮੋਰਚੇ 'ਚ, ਖਨੌਰੀ ਮੋਰਚੇ ਤੇ। ਐਦੋਂ ਵੱਡੀ ਘਟਨਾ ਦਾ ਉਹ ਦੁੱਖ ਮੈਨੂੰ ਜਿੰਨਾ ਹੋਇਆ, ਹੋਇਆ ਸਾਰਿਆਂ ਨੂੰ ਹੀ ਹੈ, ਪਰ ਜਿੰਨਾ ਮੈਨੂੰ ਆਪਦੇ ਮਨ ਨੂੰ ਲੱਗਿਆ ਬਹੁਤ ਦੁੱਖ ਹੋਇਆ।
ਤੇ ਇਹਨਾਂ ਨੇ ਪ੍ਰਸ਼ਾਦਾ ਪਾਣੀ ਨਹੀਂ ਛਕਿਆ, ਰਾਤੀ ਵੀ ਨਹੀਂ ਛਕਿਆ, ਕਿ ਚਲੋ ਸਵੇਰੇ ਛਕ ਲੈਣਗੇ, ਪਰ ਇਹਨਾਂ ਅੱਜ ਵੀ ਨਹੀਂ ਛਕਿਆ, ਬਾਰ-ਬਾਰ ਬੇਨਤੀ ਕਰਨ ਤੇ ਵੀ।
ਮੇਰਾ ਭਤੀਜਾ ਕਹਿੰਦਾ ਅਸੀਂ ਚੱਲੇ ਹਾਂ ਬਾਹਰ, ਉਹ ਇਹਨਾਂ ਦੇ ਨਾਲ ਗਿਆ। ਇਹਨਾਂ ਨੇ ਸਾਰਾ ਉਹ ਮਾਹੌਲ ਮਤਲਬ ਉੱਥੇ ਜਿਹੜਾ ਲੜਾਈ ਦਾ ਹੋਈ ਹੈ ਜਿਵੇਂ, ਉਹ ਸਾਰਾ ਕੁਝ ਦੇਖਿਆ। ਉਦੋਂ ਬਾਅਦ ਜਦੋਂ ਮੈਂ ਖਬਰ ਸੁਣੀ ਇਹ ਲੜਕੇ ਦੀ, ਉਦੋਂ ਬਾਅਦ ਤਾਂ ਫਿਰ ਮੈਨੂੰ ਮਤਲਬ ਮੇਰਾ ਦਿਲ ਵੀ ਰੋਇਆ ਤੇ ਅੱਖਾਂ 'ਚ ਤਾਂ ਹੰਝੂ ਆਉਣੇ ਆਉਣੇ ਸੀ।
ਜ਼ੁਲਮ ਕੀਤੇ ਕੱਲ ਨੌਜਵਾਨਾਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਗੋਲੀਆਂ ਮਾਰੀਆਂ ਗਈਆਂ, ਵਾਲਾਂ ਤੋਂ ਫੜ ਕੇ ਨੌਜਵਾਨਾਂ ਨੂੰ ਘਸੀਟਿਆ ਗਿਆ। ਆਹ ਦਰਦ ਜਿਹੜਾ ਨਾ ਇੱਥੋਂ ਆਪਾਂ ਸਮਝ ਸਕਦੇ ਹਾਂ ਵੀ ਬਾਪੂ ਦੇ ਸੀਨੇ 'ਚ ਆਪਣੀਆਂ ਪੀੜ੍ਹੀਆਂ ਦਾ ਕਿੰਨਾ ਵੱਡਾ ਦਰਦ ਹੈ, ਕਿੰਨਾ ਵੱਡਾ ਦਰਦ ਲੈ ਕੇ ਬਾਪੂ ਇਸ ਮੋਰਚੇ 'ਚ ਬੈਠਾ ਵਾ ਜੀ।
ਤਾਂ ਜਿੱਥੇ ਬਾਰਡਰ ਤੇ ਲਗਾਤਾਰ ਗਮਗੀਨ ਤਸਵੀਰਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਗੱਲ ਕਰੀਏ ਖਨੌਰੀ ਬਾਰਡਰ ਦੀ ਤਾਂ ਇੱਕ ਜਵਾਨ ਪੁੱਤ ਦੀ ਜਿਹੜੀ ਮੌਤ ਹੋ ਜਾਂਦੀ ਹੈ, ਤਾਂ ਉਸ ਮੌਤ ਤੋਂ ਬਾਅਦ ਗੱਲ ਕਰੀਏ ਜਿੰਨੇ ਇੱਥੇ ਕਿਸਾਨ ਸੀ ਸਭ ਭਾਵੁਕ ਹੋ ਜਾਂਦੇ। ਸਾਡੇ ਨਾਲ ਇੱਕ ਬਾਪੂ ਜੀ ਮੌਜੂਦ ਨੇ। ਅ, ਬਾਪੂ ਜੀ, ਇੱਕ ਨੌਜਵਾਨ ਦੀ ਸ਼ਹੀਦ ਹੋ ਗਈ, ਪਹਿਲਾਂ ਅਸੀਂ ਵੀ ਜਾਣਕਾਰੀ ਲਈ, ਤੁਹਾਡਾ ਵੀ ਜਿਹੜਾ ਪੁੱਤ ਪਹਿਲਾਂ ਸੀ।
ਵੀ ਪਹਿਲਾਂ ਮੇਰਾ ਪੁੱਤ ਦਿੱਲੀ ਮੋਰਚੇ 'ਚ ਸ਼ਹੀਦ ਹੋਇਆ ਤੇ ਜਦੋਂ ਉਹਦਾ ਸੰਸਕਾਰ ਹੋਇਆ, ਮੇਰੇ ਮੈਂ ਮਤਲਬ ਨਿਢਾਲ ਜਿਹਾ ਹੋਇਆ ਬੈਠਾ, ਰੋਈ ਜਾਵਾਂ, ਅੱਖਾਂ 'ਚੋਂ ਅੱਥਰੂ ਆਈ ਜਾਣ। ਤੇ ਜਦੋਂ ਸੰਸਕਾਰ ਵੇਲੇ ਜਥੇਬੰਦੀ ਨੇ ਆ ਕੇ ਉਹਦੇ ਅਰਥੀ ਉੱਪਰ ਝੰਡਾ ਪਾਇਆ ਤੇ ਮੇਰਾ ਹੌਸਲਾ ਵੱਧ ਗਿਆ ਤੇ ਮੈਂ ਮੈਥੋਂ ਤੁਰਿਆ ਨਾ ਜਾਵੇ, ਪਹਿਲਾਂ ਬਾਂਹ ਫੜ ਕੇ ਮੈਂ ਹੌਸਲੇ ਤੁਰਿਆ ਗਿਆ, ਮੇਰੇ ਪੁੱਤ ਦਾ ਸਤਿਕਾਰ ਨਾਲ ਜਾ ਰਿਹਾ ਸ਼ਮਸ਼ਾਨ ਭੂਮੀ ਦੇ ਵਿੱਚ। ਇੰਨਾ ਮਤਲਬ ਝੰਡੇ ਨਾਲ ਹੀ ਮੇਰਾ ਹੌਸਲਾ ਵੱਧ ਗਿਆ, ਜਥੇਬੰਦੀ ਝੰਡੇ ਨਾਲ ਹੀ।
ਬਾਪੂ ਜੀ, ਇੱਕ ਜਵਾਨ ਪੁੱਤ ਦੀ ਵੀ ਹਲੇ ਤਾਜ਼ੀ ਮੌਤ।
ਹਾਂ, ਉਦੋਂ ਬਾਅਦ ਆਹ ਤੁਸੀਂ ਆਹ ਦੇਖ ਲਓ ਅੱਜ ਆਪਣੇ ਆਹ ਮੁੰਡਾ ਛੋਟੀ ਉਮਰ ਦਾ ਮਰਿਆ, ਮਤਲਬ ਸ਼ਹੀਦ ਹੋਇਆ ਇਸੇ ਮੋਰਚੇ 'ਚ, ਖਨੌਰੀ ਮੋਰਚੇ 'ਤੇ। ਮੈਨੂੰ ਸਾਡੇ ਜਥੇਬੰਦੀ ਵਾਲੀ, ਮੈਂ ਵੀ ਉਹ ਝੰਡਾ ਲੈ ਕੇ ਨਾਲ ਤੁਰਦਾ ਸੀ। ਸਾਡੇ ਪ੍ਰਧਾਨ ਸਾਹਿਬ ਦੇ ਕਹਿੰਦੇ ਨਹੀਂ ਤੂੰ ਟਰਾਲੀ 'ਚ ਰਹਿ, ਮੇਰਾ ਭਤੀਜਾ ਕਹਿੰਦਾ ਤੂੰ, ਅਸੀਂ ਚੱਲੇ ਹਾਂ ਬਾਹਰ। ਉਹ ਇਹਨਾਂ ਦੇ ਨਾਲ ਗਿਆ। ਇਹਨਾਂ ਨੇ ਸਾਰਾ ਉਹ ਮਾਹੌਲ ਮਤਲਬ ਉੱਥੇ ਜਿਹੜਾ ਲੜਾਈ ਦਾ ਹੋਈ ਹੈ ਜਿਵੇਂ ਚੱਲਿਆ, ਡਾਂਗ ਸੋਟੀ ਚੱਲੀ ਹੈ ਤੇ ਉਹ ਸਾਰਾ ਕੁਝ ਦੇਖਿਆ ਨਾਲ। ਤੇ ਉਦੋਂ ਬਾਅਦ ਜਦੋਂ ਮੈਂ ਖਬਰ ਸੁਣੀ ਇਹ ਲੜਕੇ ਦੀ, ਉਦੋਂ ਬਾਅਦ ਤਾਂ ਫਿਰ ਮੈਨੂੰ ਮਤਲਬ ਮੇਰਾ ਦਿਲ ਵੀ ਰੋਇਆ ਤੇ ਅੱਖਾਂ 'ਚ ਤਾਂ ਹੰਝੂ ਆਉਣੇ ਆਉਣੇ ਸੀ। ਤੇ ਮੈਂ ਉਦੋਂ ਬਾਅਦ ਖਾਧਾ ਪੀਤਾ ਨਹੀਂ ਮੈਂ।
ਕੁਛ ਨਹੀਂ ਖਾਧਾ?
ਨਹੀਂ ਜੀ।
ਐਡੀ ਵੱਡੀ ਜਿਹੜੀ ਇਹ ਟ੍ਰੈਜਡੀ ਹੋਈ ਹੈ, ਘਟਨਾ ਹੋਈ ਹੈ, ਤੇ ਐਦੋਂ ਐਦੋਂ ਵੱਡੀ ਘਟਨਾ ਦਾ ਹੋਰ ਦੁੱਖ ਮੈਨੂੰ ਜਿੰਨਾ ਹੋਇਆ ਹੋਰ ਕਿਸੇ ਨੂੰ ਨਹੀਂ ਹੋ- ਹੋਇਆ, ਸਾਰਿਆਂ ਨੂੰ ਹੀ ਹੈ, ਪਰ ਜਿੰਨਾ ਮੈਨੂੰ ਆਪਦੇ ਮਨ ਨੂੰ ਲੱਗਿਆ ਬਹੁਤ ਦੁੱਖ ਹੋਇਆ।
ਤਾਂ ਹੋਰ ਵੀ ਮੌਜੂਦ ਹੈ, ਕਿਸ ਤਰੀਕੇ ਦੇਖਦੇ ਹੋ ਬਾਪੂ ਜੀ?
ਵੇਖੋ ਜੀ, ਬਾਪੂ ਨੇ ਪਹਿਲੋਂ ਹੀ ਬੜਾ ਵੱਡਾ ਦਰਦ ਹੰਢਾਇਆ ਜੀ। ਅੱਜ ਹੀ ਸਾਨੂੰ ਪਤਾ ਲੱਗਾ, ਬਾਪੂ ਨੇ ਪਹਿਲੋਂ ਨਹੀਂ ਦੱਸਿਆ, ਕਾਫੀ ਦਿਨਾਂ ਤੋਂ ਇਕੱਠੇ ਹੀ ਰਹਿ ਰਹੇ ਹਾਂ। ਬਾਪੂ ਇਹ ਟਰਾਲੀ ਸਾਡੀ ਟਰਾਲੀ ਲੱਗ ਗਈ ਹੈ ਜੀ। ਅੱਜ ਸਾਨੂੰ ਪਤਾ ਲੱਗਾ ਕਿ ਬਾਪੂ ਦਾ ਆਪਣਾ ਪੁੱਤ ਵੀ ਸ਼ਹੀਦ ਹੋਇਆ। ਜਦੋਂ ਬਾਪੂ ਨੇ ਕੁਝ ਨਹੀਂ ਪ੍ਰਸ਼ਾਦਾ ਪਾਣੀ ਛਕਿਆ, ਕਿਉਂਕਿ ਇਹ ਸਾਡਾ ਛੋਟਾ ਵੀਰ, ਇਹ ਸੇਵਾ ਨਿਭਾਉਂਦਾ ਵੀਰ ਏ, ਤੇ ਇਹ ਹਮੇਸ਼ਾ ਹੀ ਬਾਪੂ ਦਾ ਧਿਆਨ ਵੀ ਰੱਖਦਾ ਵੀ ਵੱਡੀ ਉਮਰ ਹੈ ਚਲੋ, ਪਰ ਬਾਪੂ ਨੇ ਸਾਨੂੰ ਨਹੀਂ ਦੱਸਿਆ। ਫਿਰ ਬਾਪੂ ਨੇ ਕੱਲ੍ਹ ਦਾ ਹੀ ਜਦੋਂ ਪਤਾ ਲੱਗਾ ਤੇ ਇਹਨਾਂ ਨੇ ਪ੍ਰਸ਼ਾਦਾ ਪਾਣੀ ਨਹੀਂ ਛਕਿਆ, ਰਾਤੀ ਵੀ ਨਹੀਂ ਛਕਿਆ, ਕਿ ਚਲੋ ਸਵੇਰੇ ਛਕ ਲੈਣਗੇ, ਪਰ ਇਹਨਾਂ ਅੱਜ ਵੀ ਨਹੀਂ ਛਕਿਆ, ਬਾਰ-ਬਾਰ ਬੇਨਤੀ ਕਰਨ ਤੇ ਵੀ। ਪਰ ਆਪਾਂ ਸਮਝ ਸਕਦੇ ਹਾਂ ਕਿ ਬਾਪੂ ਉਸ ਗਮ ਨੂੰ ਜਾਣਦਾ ਵੀ ਜਿਹੜਾ ਪੁੱਤ ਕਿਸੇ ਦਾ ਤੁਰ ਜਾਣਾ, ਕਿਸੇ ਦੇ ਪਰਿਵਾਰ ਦਾ ਜੀ ਤੁਰ ਜਾਣਾ, ਬਾਪੂ ਉਸ ਦਰਦ ਨੂੰ ਮਹਿਸੂਸ ਕਰਦਾ। ਤੇ ਬਾਪੂ ਦੀ ਉਮਰ ਸਤੱਤਰ ਸਾਲ ਉਮਰ ਹੈ ਜੀ, ਤੇ ਬਾਪੂ ਗ੍ਰੈਜੂਏਸ਼ਨ ਕੀਤੀ ਆਪਣੇ ਸਮਿਆਂ 'ਚ ਬਾਪੂ ਨੇ, ਤੇ ਬਹੁਤ ਪੜ੍ਹਿਆ ਲਿਖਿਆ ਬਾਪੂ ਆ ਜੀ। ਦਿੱਲੀ ਪੁਲਿਸ 'ਚ ਏਐਸਆਈ ਦੀ ਨੌਕਰੀ ਮਿਲੀ, ਇਹਨਾਂ ਛੱਡਤੀ ਸੀ ਇਹਨਾਂ। ਸੋ ਹਰ ਪੱਖੋਂ ਬਾਪੂ ਬੜਾ ਸੂਝਵਾਨ ਆ, ਤੇ ਉਹ ਦਰਦ ਆਪਣੀਆਂ ਪੀੜ੍ਹੀਆਂ ਦਾ ਵੀ ਜਾਣਦਾ, ਆਪਣੀਆਂ ਨਸਲਾਂ ਫਸਲਾਂ ਦਾ ਵੀ ਜਾਣਦਾ। ਆਹ ਦਰਦ ਜਿਹੜਾ ਨਾ ਇੱਥੋਂ ਆਪਾਂ ਸਮਝ ਸਕਦੇ ਹਾਂ ਵੀ ਬਾਪੂ ਦੇ ਸੀਨੇ 'ਚ ਆਪਣੀਆਂ ਪੀੜ੍ਹੀਆਂ ਦਾ ਕਿੰਨਾ ਵੱਡਾ ਦਰਦ ਆ, ਕਿੰਨਾ ਵੱਡਾ ਦਰਦ ਲੈ ਕੇ ਬਾਪੂ ਇਸ ਮੋਰਚੇ 'ਚ ਬੈਠਾ ਵਾ ਜੀ। ਤੇ ਸੋ ਸਾਡਾ ਸਲੂਟ ਹੈ ਬਾਪੂ ਨੂੰ, ਪਰ ਆਪਾਂ ਕੋਸ਼ਿਸ਼ ਕਰਾਂਗੇ ਕਿ ਬਾਪੂ, ਕਿਉਂਕਿ ਜਲ ਪਾਣੀ ਤੋਂ ਬਿਨਾਂ ਆਪਾਂ ਨਹੀਂ, ਆਪਾਂ ਬਹੁਤ ਜ਼ਰੂਰੀ ਆ ਕਿ ਆਪਾਂ ਨੂੰ ਵੱਡਾ ਹੌਸਲਾ ਕਰਨਾ ਪੈਣਾ। ਬਾਪੂ ਦੇ ਹੌਸਲੇ ਪੱਖੋਂ ਨਹੀਂ ਕਮੀ ਕੋਈ, ਜੇ ਹੌਸਲਾ ਛੋਟਾ ਹੁੰਦਾ ਬਾਪੂ ਦਾ ਤੇ ਪੁੱਤ ਸ਼ਹੀਦ ਹੋਇਆ ਜੇ ਮੋਰਚੇ ਵੱਲ ਨੂੰ ਆਉਂਦਾ ਹੀ ਨਾ ਬਾਪੂ ਆਪਣੇ ਭਤੀਜੇ ਨੂੰ ਲੈ ਕੇ, ਜੇ ਛੋਟੇ ਦਿਲ ਵਾਲਾ ਹੁੰਦਾ। ਹਾਂ, ਪਰ ਬਾਪੂ ਉਹਨਾਂ ਦੁੱਖਾਂ ਨੂੰ ਜਾਣਦਾ ਜਿਹੜੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਤੁਰ ਜਾਂਦੇ ਨੇ, ਪਿੱਛੋਂ ਪਰਿਵਾਰਾਂ ਨਾਲ ਕੀ ਬੀਤਦੀ ਆ। ਭਾਵੇਂ ਕਰੋੜਾਂ ਰੁਪਈਆ ਮਿਲ ਜੇ, ਨੌਕਰੀਆਂ ਮਿਲ ਜਾਣ, ਪਰ ਉਹ ਜਿਹੜੇ ਘਾਟੇ ਪਰਿਵਾਰਾਂ ਦੇ ਜੀਅ ਵਾਲੇ, ਜਿਹੜਾ ਜਿਹੜਾ ਵਿਹੜੇ ਦੇ ਵਿੱਚੋਂ ਰੌਣਕਾਂ ਖਤਮ ਹੋ ਜਾਂਦੀਆਂ, ਉਸ ਵਿਹੜੇ 'ਚ ਉਹਨਾਂ ਦੇ ਪੈਰ ਨਹੀਂ ਪੈਂਦੇ, ਉਹ ਉਹੀ ਜਾਣਦੇ ਨੇ, ਉਹ ਪਰਿਵਾਰਾਂ ਵਾਲੇ ਹੀ ਜਾਣਦੇ ਨੇ। ਸੋ ਬਾਪੂ ਨੇ ਅੱਜ ਆਪਣੇ ਪੁੱਤ ਨਾਲੋਂ ਵੱਧ ਇਸ ਪੰਜਾਬ ਦੇ ਪੁੱਤ ਦਾ, ਇਹ ਪੰਜਾਬ ਦਾ ਪੁੱਤ ਆ ਜੀ, ਇਹ ਜਿਹੜਾ ਇਕੱਲਾ ਪੁੱਤ ਆਪਣੇ ਮਾਪਿਆਂ ਦਾ ਨਹੀਂ, ਆਪਣੀਆਂ ਭੈਣਾਂ ਦਾ ਭਰਾ ਨਹੀਂ, ਪੰਜਾਬ ਦੀਆਂ ਸਮੁੱਚੀਆਂ ਭੈਣਾਂ ਦਾ ਇਹ ਭਾਈ ਆ, ਤੇ ਸਮੁੱਚੇ ਹੀ ਮਾਪਿਆਂ ਦਾ ਇਹ ਪੁੱਤ ਆ। ਇਹਨੇ ਬਣ ਕੇ ਵਿਖਾਇਆ ਇਸ ਨੌਜਵਾਨ ਨੇ ਜੀ, ਸ਼ਹਾਦਤ ਦਿੱਤੀ ਪੰਜਾਬ ਲਈ। ਤੇ ਬਾਪੂ ਨੇ ਉਸ ਗਮ ਨੂੰ, ਉਸ ਦਰਦ ਨੂੰ ਆਪਣੇ ਸੀਨੇ 'ਚ ਸਮੋਇਆ ਜੀ ਆਪਣੇ 'ਚ।
ਪੂਰੇ ਬਾਰਡਰ ਦੀ ਗੱਲ ਕਰੀਏ ਤਾਂ ਗਮਗੀਨ ਮਾਹੌਲ ਬਣਿਆ ਸਾਰਾ, ਸ਼ਾਂਤੀ।
ਵੇਖੋ ਜੀ, ਅੱਜ ਤੁਸੀਂ ਵੇਖ ਸਕਦੇ ਹੋ ਇੰਨੇ ਟਰੈਕਟਰ ਲੱਗੇ, ਹਰ ਟਰੈਕਟਰ ਤੇ ਡੈਕ ਲੱਗਾ। ਅਕਸਰ ਹੀ ਹਮੇਸ਼ਾ ਹੀ ਕੋਈ ਨਾ ਕੋਈ ਡੈਕ ਚੱਲਦਾ ਹੀ ਰਹਿੰਦਾ, ਇਹ ਕੋਈ ਕੋਈ ਨਹੀਂ, ਸਾਰੇ ਲਗਭਗ ਅੱਧੇ ਚੱਲਦੇ ਰਹਿੰਦੇ ਆ ਜੀ। ਅੱਜ ਕਿਤੇ ਕੋਈ ਡੈਕ ਨਹੀਂ ਚੱਲਿਆ, ਕੋਈ ਗੀਤ ਨਹੀਂ ਕਿਸੇ ਨੇ ਲਾਇਆ ਕਿਸੇ ਕਿਸਮ ਦਾ ਵੀ।
ਬੜੇ ਪੂਰੇ ਮੋਰਚੇ ਦੇ ਵਿੱਚ ਸਭ ਨੇ ਇਸ ਚੀਜ਼ ਦਾ ਦਰਦ ਮਨਾਇਆ ਕਿ ਉਹ ਦੋ ਭੈਣਾਂ ਦਾ ਭਾਈ ਜਿਹੜਾ ਉਹ ਤੁਰ ਗਿਆ ਉਹ, ਤੇ ਬੜੇ ਬੜੇ ਜ਼ੁਲਮ ਕੀਤੇ। ਕੱਲ ਨੌਜਵਾਨਾਂ ਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ, ਗੋਲੀਆਂ ਮਾਰੀਆਂ ਗਈਆਂ, ਵਾਲਾਂ ਤੋਂ ਫੜ ਕੇ ਨੌਜਵਾਨਾਂ ਨੂੰ ਘਸੀਟਿਆ ਗਿਆ। ਸਭ ਨੇ ਅੱਖੀਂ ਵੇਖਿਆ ਜਿੰਨਾ ਜ਼ੁਲਮ ਹੋਇਆ। ਉਸ ਜ਼ੁਲਮ ਜ਼ਬਰ ਕਰਕੇ ਅੱਜ ਇੱਥੇ ਜਿਹੜਾ ਮਾਹੌਲ ਭਾਵੇਂ ਵੈਸੇ ਚੜ੍ਹਦੀ ਕਲਾ 'ਚ ਕੋਈ ਪਿੱਛੇ ਘਰਾਂ ਨੂੰ ਨਹੀਂ ਗਿਆ, ਕਿਸੇ ਨੇ ਪੈਰ ਨਹੀਂ ਪਿੱਛੇ ਨੂੰ ਪੁੱਟਿਆ, ਨਾ ਪੁੱਟਣਾ ਹੀ ਆ, ਇਹ ਵੀ ਆਪਾਂ ਦੱਸਣਾ ਚਾਹੁੰਦੇ ਆ, ਪਰ ਇਸ ਬੰਦੇ ਦਾ ਦਰਦ ਸਭ ਦੇ ਦਿਲਾਂ ਦੇ ਵਿੱਚ ਹੈ।
ਤੁਸੀਂ ਖਾ ਪੀ ਲਓ ਉਮਰ ਦੇ ਹਿਸਾਬ ਨਾਲ।
ਕੋਈ ਨਹੀਂ, ਰੋਟੀ ਤਾਂ ਇਹੀ ਜਦੋਂ ਛਕ ਲਾਂਗੇ, ਕੋਈ ਨਹੀਂ ਗੱਲ ਨਹੀਂ, ਪਰ ਮਹਿਸੂਸ ਤਾਂ ਹੁੰਦਾ ਨਾ।
ਵੀਰ ਜੀ, ਮੈਂ ਦੋ ਵਾਰ ਬੱਬੂ ਰੋਟੀ ਲੈ ਗਿਆ, ਦੋ ਵਾਰੀ ਬੱਬੂ ਰੋਟੀ ਮੋੜਤੀ ਆ। ਆਂਦਾ ਮੈਂ ਦੂਜਾ ਦੂਜਾ ਵਾਰ ਸ਼ਹੀਦ ਹੋਇਆ, ਦੋ ਵਾਰ ਰੋਟੀ ਮੋੜਤੀ ਬੱਬੂ ਨੇ।
ਤਾਂ ਦੇਖ ਸਕਦੇ ਹੋ ਬਾਰਡਰ ਤੇ ਗੱਲ ਕਰੀਏ ਸੋਸ਼ਲ ਮੀਡੀਆ ਤੇ ਤਾਂ ਹਰ ਕੋਈ ਇੱਕ ਛੋਟੇ ਜਿਹੇ ਸ਼ਬਦਾਂ ਨਾਲ ਆਪਣੀ ਸ਼ਰਧਾਂਜਲੀ ਤਾਂ ਦੇ ਜਾਂਦਾ, ਪਰ ਜੇਕਰ ਕਿਸੇ ਦਾ ਪੁੱਤ ਮਰਿਆ ਹੋਵੇ, ਇਸ ਅਸੀਂ ਬਾਰਡਰ ਦੀ ਗੱਲ ਕਰੀਏ, ਇੱਕ ਕਿਸਾਨਾਂ ਦੀ ਜ਼ਮੀਨ ਆ, ਉਹ ਮਾਵਾਂ ਪੁੱਤਾਂ ਵਾਂਗੂ ਪਾਲਦਾ ਕਿਸਾਨ ਫਸਲਾਂ ਨੂੰ ਲੈ ਕੇ, ਤਾਂ ਇੱਥੇ ਉਹ ਮਾਹੌਲ ਬਣਿਆ ਹੋਇਆ ਜਿਸ ਇਨਸਾਨ ਦਾ ਪੁੱਤ ਚਲਾ ਗਿਆ ਤਾਂ ਅਸੀਂ ਕਹਿ ਦਈਏ ਪੂਰਾ ਬਾਰਡਰ ਹੈ ਜਿਹੜਾ, ਜਿੰਨੇ ਲੋਕ ਨੇ ਤੇ ਸਭ ਜਿਹੜੇ ਅਸੀਂ ਕਹਿ ਦਈਏ ਤਾਂ ਭਾਵੁਕ ਹੋ ਕੇ ਜਿਹੜਾ ਉਸ ਨ- ਸ਼ਖਸ ਨੂੰ ਨਮਨ ਅੱਖਾਂ ਨਾਲ ਜਿਹੜੀ ਅਸੀਂ ਕਹਿ ਦਈਏ ਤਾਂ ਸ਼ਾਂਤ ਸ਼ਾਂਤਮਈ ਤਰੀਕੇ ਨਾਲ ਜਿਹੜਾ ਉਸ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਨੇ। ਖਨੌਰੀ ਬਾਰਡਰ ਤੋਂ ਰਾਜੀਵ ਸ਼ਰਮਾ ਦੇ ਨਾਲ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।